ਜਿਹੜਾ ਘਰ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ ਜੀ, ਮਾਲਕ ਨੇ ਸਿਰਫ ਮਜਬੂਰੀਆਂ ਦੇ ਕਰਕੇ ਵੇਚਣਾ ਹੈਗਾ। ਜਮਾ ਸਸਤਾ ਮਾਲਕ ਨੇ ਵੇਚਣਾ ਹੈ। ਪੰਦਰਾਂ ਲੱਖ ਰੁਪਇਆ ਇੱਕ ਡਿਮਾਂਡ ਕਹੀ ਹੈ ਮਾਲਕ ਨੇ। ਮਾਲਕ ਕਹਿੰਦੇ ਨੇ ਰੇਟ ਮੌਕੇ ਤੇ ਹੋਰ ਵੀ ਕਰ ਲਾਂਗੇ, ਕੋਈ ਫਾਈਨਲ ਰੇਟ ਨਹੀਂ ਹੈਗਾ ਜੀ। ਤੁਹਾਨੂੰ ਵੀਡੀਓ 'ਚ ਸਾਰਾ ਕੁਝ ਮਿਲ ਜੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਸਸਤੇ ਤੇ ਸੋਹਣੇ ਘਰ ਹਰ ਰੋਜ਼ ਦੇਖਣ ਨੂੰ ਚਾਹੀਦੇ ਨੇ ਤਾਂ ਥੱਲੇ ਆਪਣਾ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਆਪਣੇ ਚੈਨਲ ਨੂੰ Subscribe ਕਰਕੇ ਰੱਖ ਦਿਓ। ਜਿਹੜੇ ਮਾਲਕ ਨੇ ਘਰ ਦੇ, ਉਹਨਾਂ ਨੇ ਦੱਸਿਆ ਘਰ ਦੇ ਬਾਹਰਲੀ ਸਾਈਡ ਜਗ੍ਹਾ ਵਾਫਰ ਪਈ ਹੈ। ਮਾਲਕ ਕਹਿੰਦੇ ਨੇ ਵੀ ਘਰੇ ਕੋਈ ਫੰਕਸ਼ਨ ਹੋਵੇ ਤਾਂ ਗੱਡੀਆਂ ਖੜਾਉਣੀਆਂ ਹੋਣ ਤਾਂ ਬਾਹਰਲੀ ਸਾਈਡ ਜਗ੍ਹਾ ਵਾਫਰ ਹੈ, ਆਰਾਮ ਨਾਲ ਲਗਭਗ ਦਸ ਗੱਡੀਆਂ ਤਾਂ ਲੱਗ ਹੀ ਜਾਣਗੀਆਂ। ਦਸ ਬਾਰਾਂ ਗੱਡੀਆਂ ਆਉਂਦੀਆਂ ਹੁੰਦੀਆਂ ਸੀ ਤੇ ਦਸ ਬਾਰਾਂ ਗੱਡੀਆਂ ਨੂੰ ਥਾਂ ਹੈਗਾ ਗਾ। ਘਰ ਪੂਰਾ ਵਧੀਆ ਬਣਿਆ ਹੋਇਆ ਸੀ ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਪੂਰਾ ਵਧੀਆ ਆਪਾਂ ਨੂੰ ਪਾਣੀ ਦਾ ਪ੍ਰਬੰਧ ਮਿਲੂਗਾ ਜੀ। ਬਾਕੀ ਘਰ ਇੱਕ ਵਾਰੀ ਦੇਖਿਓ ਜੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਘਰ ਦੀ ਰਸੋਈ ਆ ਗਈ, ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਭਾਂਡੇ ਧੋਣ ਵਾਸਤੇ ਸਿੰਕ ਲੱਗਿਆ ਹੋਇਆ ਇੱਕ ਪਾਸੇ, ਫਰਿੱਜ ਨੂੰ ਥਾਂ ਹੈਗੀ ਹੈ ਜੀ। ਲਾਈਟਿੰਗ ਦਾ ਕੰਮ ਵਧੀਆ ਹੋਇਆ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਨਾਲ ਦੀ ਨਾਲ ਦੇਖੀ ਜਾਇਓ ਜੀ। ਪੂਰਾ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਆਪ ਨੇ ਦੱਸਿਆ ਵੀ ਘਰੇ ਮਜਬੂਰੀਆਂ ਪੈ ਗਈਆਂ, ਜਿਹਦੇ ਕਰਕੇ ਇਹ ਘਰ ਵੇਚਣਾ ਪੈ ਰਿਹਾ ਗਾ। ਘਰ ਦੀ ਵੀਡੀਓ ਪੂਰੀ ਆਪਣੇ ਕੋਲੇ ਪਹੁੰਚੀ ਅਸੀਂ, ਉੱਪਰ ਦੀ ਥੱਲੇ ਦੀ ਸਾਰਾ ਕੁਝ ਜਿਵੇਂ ਵੀ ਬਣਿਆ ਹੋਇਆ ਤੁਹਾਡੇ ਸਾਹਮਣੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ, ਉੱਪਰ ਵੀ ਸਾਰਾ ਕੁਝ ਬਣਿਆ ਹੋਇਆ ਸੀ। ਉੱਪਰ ਵੀ ਕਮਰਾ ਜੀ, ਬਾਥਰੂਮ ਹੈ, ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਥੱਲੇ ਦਾ ਸਾਰਾ ਕੁਝ ਚੈੱਕ ਕਰ ਲਓ ਜੀ। ਵਧੀਆ ਆਪਾਂ ਨੂੰ ਕਮਰਾ ਦੇਖਣ ਨੂੰ ਮਿਲੂਗਾ ਜੀ ਇੱਕ, ਤੇ ਰਸੋਈ ਦੇਖ ਲਈ। ਬੈਕ ਸਾਈਡ ਵੀ ਇੱਕ ਕਮਰਾ ਕਹਿ ਸਕਦੇ ਹਾਂ ਜੀ, ਇਹਨਾਂ ਨੇ ਸਟੋਰ ਏਰੀਆ ਇਹਨੂੰ ਬਣਾ ਰੱਖਿਆ ਗਾ। ਆਪਾਂ ਸਟੋਰ ਏਰੀਆ ਬਣਾਉਣਾ ਤਾਂ ਤੁਸੀਂ ਚੈੱਕ ਕਰੋ ਜੀ, ਸਟੋਰ ਰੂਮ ਜੇ ਬਣਾਉਣਾ ਤਾਂ ਬਹੁਤ ਖੁੱਲ੍ਹਾ ਡੁੱਲਾ ਇਹ ਆਪਾਂ ਨੂੰ ਮਿਲ ਜੂਗਾ। ਜੇ ਕਮਰਾ ਬਣਾਉਣਾ ਤਾਂ ਕਮਰਾ ਵੀ ਬਣ ਜੂਗਾ, ਜੇ ਸਟੋਰ ਬਣਾਉਣਾ ਸਟੋਰ ਬਣ ਜੂਗਾ। ਉਹ ਆਪਣੀ ਇੱਛਾ ਸੀ ਆਪਾਂ ਕਿਹਨੂੰ ਕੀ ਬਣਾਉਣੇ ਆ ਜੀ। ਬਾਕੀ ਕੰਮ ਵਧੀਆ ਹੋਇਆ ਜੀ, ਜਿੰਨਾ ਵੀ ਮਾਲਕ ਨੇ ਕਰਵਾ ਰੱਖਿਆ, ਰੰਗ ਦਾ ਕੰਮ ਵਧੀਆ ਹੋਇਆ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਵੀ ਪੂਰਾ ਵਧੀਆ ਲੱਗਿਆ ਹੋਇਆ ਸੀ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਤੁਸੀਂ ਥੱਲੇ ਦਾ ਪੋਰਸ਼ਨ ਇੱਕ ਵਾਰੀ ਚੈੱਕ ਕਰੋ ਜੀ, ਤੇ ਬਾਹਰਲੀ ਸਾਈਡ ਤੋਂ ਤੁਸੀਂ ਦੇਖ ਲਿਆ ਸੀਗਾ, ਗਲੀ ਤੁਸੀਂ ਚੈੱਕ ਕਰ ਹੀ ਲਈ ਸੀਗੀ, ਗਲੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲੂਗੀ ਸੀ। ਤੇ ਘਰ ਦੇ ਬਿਲਕੁਲ ਸਾਹਮਣੇ ਸਤਸੰਗ ਘਰ ਹੈ ਜੀ। ਮਾਲਕ ਕਹਿੰਦੇ ਨੇ ਪੁਰਾਣਾ ਸਤਸੰਗ ਘਰ ਹੈ ਜੀ, ਉਹਦੇ ਬਿਲਕੁਲ ਸਾਹਮਣੇ ਘਰ ਬਣਿਆ ਹੋਇਆ ਸੀ। ਬਾਕੀ ਤੁਸੀਂ ਬਾਹਰਲੀ ਸਾਈਡ ਤੋਂ ਸਾਰਾ ਕੁਝ ਦੇਖਿਆ ਸੀਗਾ, ਜਿੱਥੇ ਗੱਡੀ ਖੜੀ ਸੀਗੀ ਉਹ ਸਤਸੰਗ ਘਰ ਹੀ ਸੀਗਾ। ਤੇ ਉੱਪਰ ਆਪਾਂ ਤੁਹਾਨੂੰ ਲੈ ਕੇ ਪਹੁੰਚ ਗਏ ਸੀ, ਉੱਪਰ ਦਾ ਸਾਰਾ ਕੁਝ ਹੁਣ ਚੈੱਕ ਕਰ ਲਿਓ ਜੀ। ਉੱਪਰ ਆਪਾਂ ਨੂੰ ਵਧੀਆ ਇੱਕ ਲੋਬੀ ਟਾਈਪ ਮਿਲ ਜੂਗੀ, ਤੇ ਇੱਕ ਆਪਾਂ ਨੂੰ ਕਮਰਾ ਦੇਖਣ ਨੂੰ ਮਿਲੂਗਾ ਜੀ। ਕਮਰੇ 'ਚ ਰੰਗ ਵਗੈਰਾ ਕਰਵਾ ਰੱਖਿਆ ਜੀ ਤੇ ਜਿਹੜੇ ਕਮਰੇ ਬਣੇ ਹੋਏ ਨੇ ਵਧੀਆ ਆਪਾਂ ਨੂੰ ਪੂਰੇ ਖੁੱਲੇ ਡੁੱਲੇ ਦੇਖਣ ਨੂੰ ਮਿਲ ਜਾਣਗੇ ਜੀ। ਕੋਈ ਇੱਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ, ਸਾਰਾ ਕੁਛ ਇੱਕ ਨੰਬਰ ਮਿਲੂਗਾ ਜੀ। ਤੇ ਤੁਹਾਨੂੰ ਘਰ ਇਹ ਪਸੰਦ ਆ ਗਿਆ ਹੋਊਗਾ ਜਿੰਨੇ ਤੁਸੀਂ ਦੇਖ ਰਹੇ ਹੋ। ਜੇ ਤੁਸੀਂ ਇਹ ਘਰ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਅੱਗੇ ਸਕਰੀਨ ਤੇ ਆਪਾਂ ਦੇ ਦਾਂਗੇ ਜੀ। ਮਾਲਕ ਦਾ ਮੋਬਾਈਲ ਨੰਬਰ, ਪੂਰੀ ਜਾਣਕਾਰੀ, ਕਿੱਥੇ ਘਰ ਹੈ ਜੀ, ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਹੀ ਰਹੇ ਹਾਂ ਜੀ। ਤੇ ਮਾਲਕ ਕਹਿੰਦੇ ਨੇ ਵੀ ਢਾਈ ਮਰਲੇ ਤੋਂ ਉੱਤੇ ਥਾਂ ਹੈ ਤੇ ਤਿੰਨ ਮਰਲੇ ਤੋਂ ਥੋੜੀ ਜਿਹੀ ਘੱਟ ਹੈ ਜੀ। ਤਿੰਨ ਤੇ ਢਾਈ ਦੇ ਵਿਚਾਲੇ ਜਗ੍ਹਾ ਆਪਾਂ ਨੂੰ ਮਿਲ ਚੁੱਕੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਕਹਿੰਦੇ ਨੇ ਕਿਸੇ ਵੀ ਵੇਲੇ ਤੁਸੀਂ ਫੋਨ ਕਰ ਸਕਦੇ ਹੋ। ਜਦੋਂ ਸਾਰੀ ਜਾਣਕਾਰੀ ਤੁਸੀਂ ਲੈ ਲਈ, ਸਾਰਾ ਕੁਝ ਤੁਹਾਨੂੰ ਪਸੰਦ ਆ ਗਿਆ ਸੀ, ਘਰ ਤੁਹਾਨੂੰ ਵਧੀਆ ਲੱਗਿਆ, ਠੀਕ ਹੈ ਜੀ। ਤੇ ਮਾਲਕ ਕਹਿੰਦੇ ਨੇ ਵੀ ਆ ਕੇ ਦੇਖਣਾ ਕੋਈ ਚਾਹੁੰਦਾ ਤਾਂ ਇੱਕ ਵਾਰੀ ਫੋਨ ਕਰਕੇ ਪੂਰੀ ਗੱਲਬਾਤ ਕਰਕੇ ਤੇ ਟਾਈਮ ਦੇ ਦਿਓ। ਮਾਲਕ ਕਹਿੰਦੇ ਨੇ ਸਾਨੂੰ, ਤੇ ਆ ਕੇ ਦੇਖ ਸਕਦੇ ਘਰ ਨੂੰ। ਜਦੋਂ ਘਰ ਨੂੰ ਦੇਖ ਲਿਆ, ਉਹ ਤੋਂ ਬਾਅਦ ਜਦੋਂ ਪਸੰਦ ਆ ਗਿਆ, ਉਹ ਤੋਂ ਬਾਅਦ ਫਾਈਨਲ ਰੇਟ ਮੁਕਾ ਕੇ ਤੇ ਫਾਈਨਲ ਡੀਲ ਕੀਤੀ ਜਾਊਗੀ। ਰੇਟ ਦੀ ਗੱਲ ਫੋਨ ਤੇ ਨਹੀਂ ਕੀਤੀ ਜਾਣੀ ਜੀ। ਤੁਸੀਂ ਪਹਿਲਾਂ ਇੱਕ ਵਾਰੀ ਘਰ ਨੂੰ ਜਾ ਕੇ ਦੇਖਿਓ ਲਾਜ਼ਮੀ। ਬਾਕੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਤੁਹਾਨੂੰ ਡਿਮਾਂਡ ਜ਼ਰੂਰ ਦੱਸ ਦਿੰਦੇ ਹਾਂ ਜੀ। ਪੰਦਰਾਂ ਲੱਖ ਰੁਪਇਆ ਇੱਕ ਡਿਮਾਂਡ ਹੈ, ਮੌਕੇ ਤੇ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਹਾਨੂੰ ਘਰ ਦੇ ਹਿਸਾਬ ਨਾਲ ਰੇਟ ਕਿਵੇਂ ਦਾ ਲੱਗਿਆ ਸੀ, ਆਪਦੀ ਰਾਏ ਜ਼ਰੂਰ ਦਿਓ ਜੀ। ਬਾਕੀ ਘਰ ਦੀ ਵੀਡੀਓ ਤੁਹਾਨੂੰ ਸਾਰੀ ਆਪਾਂ ਦਿਖਾਈ ਰਹੇ ਹਾਂ ਜੀ। ਵਧੀਆ ਘਰ ਬਣਿਆ ਹੋਇਆ ਸੀ, ਵਧੀਆ ਜਿੰਨਾ ਕੁ ਕੰਮ ਮਾਲਕ ਨੇ ਕਰਵਾ ਰੱਖਿਆ ਸੀ ਵਧੀਆ ਕਰਵਾਇਆ ਹੋਇਆ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਵੀਡੀਓ ਵੀ ਪਸੰਦ ਆਈ ਹੈ ਤੇ ਜਿਹੜਾ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ ਤੁਹਾਨੂੰ ਘਰ ਵੀ ਪਸੰਦ ਆ ਗਿਆ ਹੋਊਗਾ। ਪਾਣੀ ਵਾਸਤੇ ਟੈਂਕੀ ਰੱਖੀ ਹੋਈ ਹੈ ਸੀ ਤੇ ਮਾਲਕ ਕਹਿੰਦੇ ਨੇ ਪੂਰਾ ਇੱਕ ਦਿਨ ਆਰਾਮ ਨਾਲ ਟੈਂਕੀ ਕੱਢ ਜਾਂਦੀ ਹੈ ਪਾਣੀ ਵਾਸਤੇ ਜੀ। ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈ ਜੀ। ਬਾਕੀ ਕਮੀ ਕੋਈ ਨਹੀਂ ਆਉਂਦੀ, ਨਾ ਪਾਣੀ 'ਚ, ਨਾ ਕੋਈ ਘਰ 'ਚ ਕਮੀ ਪੇਸ਼ੀ ਹੈ, ਨਾ ਕੋਈ ਏਰੀਆ 'ਚ। ਬਾਕੀ ਤੁਹਾਨੂੰ ਪੁਰਾਣਾ ਸਤਸੰਗ ਜਿਹੜਾ ਘਰ ਕਿਹਾ ਸੀਗਾ ਉਹ ਬਿਲਕੁਲ ਸਾਹਮਣੇ ਹੈ ਜੀ, ਤੁਹਾਨੂੰ ਆਪਾਂ ਵੀਡੀਓ 'ਚ ਦਿਖਾਈ ਰਹੇ ਹਾਂ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਹੈ ਜੀ ਉਹ ਜਲੰਧਰ ਹੈ, ਤਹਿਸੀਲ ਵੀ ਜਲੰਧਰ ਹੈ ਜੀ ਤੇ ਜਿਹੜਾ ਇਹਨਾਂ ਨੂੰ ਥਾਣਾ ਲੱਗਦਾ ਉਹ ਆਦਮਪੁਰ ਲੱਗਦਾ ਜੀ। ਆਦਮਪੁਰ ਦੇ ਬਿਲਕੁਲ ਨਜ਼ਦੀਕ ਇਹਨਾਂ ਦਾ ਪਿੰਡ ਹੈ। ਪਿੰਡ ਦੇ ਵਿੱਚ ਇਹ ਘਰ ਤੁਹਾਨੂੰ ਮਿਲ ਜੂਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਗੱਲਬਾਤ ਕੋਈ ਕਰਨੀ ਅਸੀਂ, ਤੁਸੀਂ ਗੱਲਬਾਤ ਵੀ ਫੋਨ ਤੇ ਕਰ ਸਕਦੇ ਹੋ। ਬਾਕੀ ਮੋਬਾਈਲ ਨੰਬਰ ਤੁਹਾਨੂੰ ਆਪਾਂ ਦੇ ਦਿੰਦੇ ਹਾਂ ਮਾਲਕ ਦਾ, ਬਿਆਸੀ ਅੱਠ ਸੌ ਤੀਹ ਪੰਦਰਾਂ ਸੱਤ ਸੌ ਸਤਾਹਠ, ਬਿਆਸੀ ਅੱਠ ਸੌ ਤੀਹ ਪੰਦਰਾਂ ਸੱਤ ਸੌ ਸਤਾਹਠ ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਗੱਲਬਾਤ ਤੁਸੀਂ ਮਾਲਕ ਨਾਲ ਕਰਕੇ ਰੇਟ ਫਾਈਨਲ ਤੁਸੀਂ ਬਹਿ ਕੇ ਕਰ ਲਿਓ ਜੀ ਜਾ ਕੇ, ਜਦੋਂ ਘਰ ਪਸੰਦ ਆ ਗਿਆ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਘਰ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਘਰ ਪਸੰਦ ਆਇਆ ਸੀ, ਵਧੀਆ ਲੱਗਿਆ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਉਹਨੂੰ ਦੱਬ ਕੇ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਵੀਡੀਓ ਨੂੰ ਹਰ ਰੋਜ਼, ਤੇ ਹਰ ਰੋਜ਼ ਪਿਆਰ ਬਣਾ ਕੇ ਰੱਖਿਆ ਕਰੋ ਜੀ। ਤੇ ਅੱਜ ਵਾਲੀ ਵੀਡੀਓ ਨੂੰ ਵੀ ਪੂਰਾ ਪਿਆਰ ਦਿਓ ਜੀ। ਤੇ ਥੱਲੇ ਇੱਕ ਸ਼ੇਅਰ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਆਉਣ ਵਾਲੀ ਵੀਡੀਓ ਦੇਖਣ ਵਾਸਤੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਹਰ ਥਾਵਾਂ ਤੋਂ ਆਪਣੇ ਕੋਲੇ ਕੋਠੀਆਂ ਆਉਂਦੀਆਂ ਰਹਿੰਦੀਆਂ ਸੀ। ਤੁਸੀਂ ਜਿੰਨੇ ਦੇਖ ਰਹੇ ਹੋ, ਤੁਹਾਨੂੰ ਅਗਲੀ ਵੀਡੀਓ 'ਚ ਕੋਈ ਕੋਠੀ ਚਾਹੀਦੀ ਹੈ, ਘਰ ਚਾਹੀਦਾ ਤਾਂ ਕਮੈਂਟ ਪਾਓ ਜੀ ਤੁਹਾਨੂੰ ਕਿਹੜੇ ਏਰੀਆ 'ਚ ਚਾਹੀਦਾ, ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਪਿੰਡ ਦੇ ਵਿੱਚੋਂ ਦੇਖ ਰਹੇ ਹੋ ਜੀ, ਚਾਹੇ ਕਿਸੇ ਸ਼ਹਿਰ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਇੱਕ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੇ ਲਾ ਦਾਂਗੇ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਨੰਬਰ ਤੁਹਾਨੂੰ ਮਿਲ ਗਿਆ ਸੀ। ਤੇ ਇੱਕ ਰਿਕੁਐਸਟ ਕਰਦਾ ਜੀ ਮੈਂ, ਜਿਹੜੀ ਵੀਡੀਓ ਤੁਸੀਂ ਬਣਾ ਕੇ ਭੇਜਣੀ ਹੈ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਣਾ ਕੇ ਭੇਜਣੀ ਹੈ। ਜਿਵੇਂ ਕਿ ਅੱਜ ਤੁਸੀਂ ਚੈੱਕ ਕੀਤੀ, ਘੱਟੋ ਘੱਟ ਚਾਰ ਤੋਂ ਪੰਜ ਮਿੰਟ ਦੀ ਵੀਡੀਓ ਹੋਵੇ, ਬਿਲਕੁਲ ਆਰਾਮ ਨਾਲ ਬਣੀ ਹੋਵੇ ਜੀ, ਤੇ ਫੋਨ ਨੂੰ ਟੇਢਾ ਫੜ ਕੇ ਪੂਰੀ ਵੀਡੀਓ ਬਣਾਉਣੀ ਹੈ ਤੇ ਭੇਜ ਦਿਓ, ਨਾਲ ਦੀ ਨਾਲ ਆਪਾਂ ਤੁਹਾਡੀ ਐਡ ਲਾ ਦਾਂਗੇ। ਤੇ ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੈ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਾਂ ਕੁਛ ਨਹੀਂ ਲੈਂਦੇ ਜੀ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਜਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਮਿਲਦੇ ਹਾਂ ਜਲਦੀ ਆਪਾਂ, ਤੇ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਪਿਆਰ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।